Welcome to my blog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਆ ਜੀ ਆਪਣੇ ਬਲੌਗ ਦਾ ਤੁਹਾਨੂੰ ਦੱਸ ਦਿਆਂਗੇ ਕਹਿਮਾ ਦੇਣਾ, ਕਿਉਂਕਿ ਅੱਜ ਫਿਰ ਦੁਬਾਰੇ ਸ਼ੁਰੂ ਕਰੇ ਨੇ ਜੀ ਅਸੀਂ, ਕਿਉਂਕਿ ਸਾਡੇ ਖੁਰਲੀ ਬਣ ਰਹੀ ਹੈ। ਅਸੀਂ ਆਖਿਆ ਖੁਰਲੀ ਦਾ ਬਲੌਗ ਤਾਂ ਪਾ ਦਈਏ, ਯਾਦਾਂ ਰਹਿ ਜਾਂਦੀਆਂ ਨੇ। ਕਰਮਨ ਸਾਡਾ ਤਿਆਰ ਹੈ ਜੀ ਇੱਟਾਂ ਨੂੰ ਪਾਣੀ ਲਾਉਣ ਲਈ। ਇਹਨੂੰ ਵੀ ਸਿਖਾਉਣਾ ਵੀ ਕਿਵੇਂ ਖੁਰਲੀਆਂ ਬਣਦੀਆਂ ਹੁੰਦੀਆਂ ਨੇ। ਆ ਇੱਥੇ ਖੁਰਲੀ ਬਣਾਉਣੀ ਆ ਮਿੱਤਰੋ। ਮੈਸਾਂ ਸਾਡੀਆਂ ਇੱਥੇ ਸੀ, ਇੱਥੇ ਧਾਰ ਕੱਢੀ ਹੈ ਤੇ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਬਣਦੀ ਹੈ ਖੁਰਲੀ। ਅੱਜ ਇੱਥੇ ਵੀ ਸੀ ਟੋਕਰਿਆਂ 'ਚ ਕੱਖ ਪਾਇਆ, ਬਾਕੀ ਖੁਰਲੀ ਹੈਗੀ ਆ, ਹੁਣ ਬਾਰੇ ਬੰਨ ਦਿਆਂਗੇ। ਚਲਾ ਚਲਾਉਣਾ ਚਲਾਉਣਾ। ਕਰਮਨ ਸਾਡਾ ਲੱਗ ਗਿਆ ਜੀ ਪਾਣੀ ਪਾਉਣ ਇੱਟਾਂ ਤੇ। ਹਾਂ, ਉੱਤੋਂ ਤੇ ਐਂ ਜਾ ਰੱਖ ਕੇ ਪਾ ਦਿਆ ਕਰ। ਕਰਮਨ ਦੀ ਡਿਊਟੀ ਲਾਤੀ ਸੀ। ਉਹ ਐਂ ਜਦੋਂ ਐਂ ਥੱਲੇ ਵਗ ਜੇ ਬਸ ਉਦੋਂ ਹਟ ਜੇ। ਵਗ ਗਿਆ ਨਾ ਥੱਲੇ। ਦੇਖ ਰਹੇ ਹਾਂ, ਐਂ ਲੱਗਦਾ ਹੁੰਦਾ। ਇਹਨੂੰ ਕਹਿੰਦੇ ਜੀ ਤਾਰ। ਇਹ ਹੋ ਰਹੀਆਂ ਨੇ ਸਾਡੀਆਂ ਇੱਟਾਂ ਤਰ। ਕਰਮਨ ਪੁੱਛਦਾ ਜੀ, ਕਹਿੰਦਾ ਪਾਪਾ ਪਾਣੀ ਕਿਉਂ ਲਾਉਣਾ? ਇਹਦੇ ਨਾਲ ਪੁੱਤ ਪਕੜ ਹੋ ਜਾਣੀ ਹੈ ਮਸਾਲੇ ਦੀ। ਤਾਰ ਨਾਲ ਜੇ ਰੁੱਖੀ ਹੋਊਗੀ ਫਿਰ ਪਿੱਤ ਫੜਨੀ ਨਹੀਂ ਮਸਾਲੇ ਨੇ। ਲੱਗ ਗਿਆ ਪਤਾ? ਇਹ ਕਰ ਰਹੇ ਹਾਂ ਜੀ ਅਸੀਂ ਤਾਰ ਇੱਟਾਂ। ਪਾਣੀ ਲਾ ਕੇ ਮਿੱਤਰੋ ਹੁਣ ਆਪਾਂ ਝਾਰਨਾ ਤੇ ਬੱਠਲ ਬੱਠਲ ਲਿਆਉਣੇ ਚਾਚੇ ਕੇ। ਆਪਣੇ ਵੀ ਪਿਆ ਝਾਰਨਾ ਤਾਂ ਬੱਠਲ ਬੱਠਲ ਲਿਆਉਣੇ ਆ। ਚਾਚਾ ਝਾਰਨਾ ਤੇ ਬੱਠਲ ਜੀ ਬਰੇਤੀ ਵਾਲਾ ਹੀ ਆ। ਬਸ ਫਿਰ ਆਪਾਂ ਤਾਂ ਬਰੇਤੀ ਵਾਲਾ ਹੀ ਲੈਣਾ। ਆ ਗਿਆ ਜੀ ਆਪਣਾ ਸਟੋਰ। ਇੱਥੇ ਹੋਣਗੇ ਝਾਰਨੇ ਬੱਠਲ। ਇਹਦਾ ਬੁੜੀਆਂ ਕੱਢ ਕੇ ਧਰਦੇ ਨੇ, ਮੰਮੀ ਗਈ ਹੋਈ ਆ ਤਾਂ ਕਰਕੇ। ਚੱਕੋ ਵੀ ਮਿੱਤਰੋ, ਬੱਠਲ ਝਾਰਨਾ ਕਰਤਾ ਰੈਡੀ। ਹੁਣ ਹੋ ਗਏ ਮਿੱਤਰੋ ਆਪਾਂ ਕੀ ਲਿਆਵਣੀ ਫਿਰ। ਆਹ ਸੋਕੀ ਨਾਲ ਪੱਟਤਾ ਖਿੱਚਤਾ। ਚਲੋ ਹੁਣ ਇਸ ਦੀ ਵਾਰੀ ਆ ਗਈ। ਆਹ ਦੇਖੋ ਮਿੱਤਰੋ, ਆਹ ਕੀਲਾ ਖਾਦਾ ਪਿਆ ਸਾਰਾ ਸਿਉਂਕ ਵਾਲੀ ਹੈ। ਦੇਖੋ ਆਹ ਕੱਲਾ ਉੱਤੋਂ ਉੱਤੋਂ ਹੀ ਸੀ ਦਿਖਾਵਾ, ਵਿੱਚ ਤਾਂ ਸਿਉਂਕ ਬਹੁਤ ਆ ਸਾਡੇ। ਕਰੋ ਚੈੱਕ, ਪੱਥਰ ਦੇ ਹੋਣ ਕੀਲੇ ਤਾਂ ਐ ਖਤਰਾ ਥੋੜੀ ਹੈ, ਕੇਰਾਂ ਗੱਡੇ ਜਾਣ ਬਣਾ ਕੇ। ਲੱਕੜ ਦੇ ਤਾਂ ਕੀਲੇ ਨਹੀਂ ਪੂਰੇ ਹੁੰਦੇ।
ਸਹੀ ਗੱਲ। ਮਾਰੇ ਕਿ ਹੋਰ ਹੈਗਾ ਇੱਕ ਯਾਰ ਹਨਾ। ਪਾਟਰ ਦਿੱਤੀਆਂ ਜੀ ਇੱਟਾਂ, ਲਾਤਾ ਮਾਂਜਾ ਮੂੰਜਾ। ਹਾਂ, ਬਣਾ ਲਓ ਜੀ, ਬਣਾ ਲਓ। ਇੱਥੋਂ ਕੱਢਤਾ ਪਾਈਪ, ਇੱਥੋਂ ਦੀ ਪਾਈਪ ਕਰਾਂਗੇ। ਇੱਥੇ ਹੌਦੀ ਬਣ ਜੂ। ਬਣਾ ਲੈਨੇ ਚਾਚਾ ਖੁਰਲੀ ਦਾ।
ਭੋਲਾ ਚਾਚਾ ਕਹਿੰਦਾ ਬਲੌਗਾਂ ਦਾ ਸ਼ੁਰੂ ਕਰਤਾ। ਮੈਂ ਕਿਹਾ ਹਾਂ ਚਾਚਾ, ਬਣਾ ਲੈਂਦੇ ਹਾਂ, ਖੁਰਲੀ ਦਾ ਵੀ ਯਾਦ ਰਹਿ ਜਾਂਦਾ।
ਹਾਂਜੀ, ਤਾਂ ਲਿਆਉਣਾ। ਬਸ ਠੀਕ ਹੈ ਜੀ। ਪਾਣੀ ਦਾ ਕਰਦਾ ਇੰਤਜ਼ਾਮ ਫਿਰ ਮੈਂ। ਉਧਰ ਸੱਜੂ ਵਰਗੇ ਬਹੁਤ ਕੰਮ ਕਰ ਰਹੇ ਨੇ ਜੀ ਜੋਰਾਂ ਤੇ। ਕੀ ਬਣਾ ਰਹੇ ਹੋ ਇਹ ਸੱਜੂ?
ਸਕਿਟ ਗੇਮ।
ਹੈਂ?
ਸਕਿਟ ਗੇਮ ਖੇਡਦੀ ਆ।
ਤੂੰ ਕੀ ਬਣਾ ਰਿਹਾ?
ਟ੍ਰਾਇੰਗਲ।
ਆਏ ਬਣਾ ਰਹੇ। ਲਓ ਜੀ, ਮਸਾਲਾ ਕਿੰਨੇ ਦਾ ਕਰੋਗੇ ਮਿਸਤਰੀ? ਮਸਾਲਾ ਕਿੰਨੇ ਦਾ ਲਾਵਾਂਗੇ? ਚਨਾਈ ਤੇ ਪੰਜ ਇੱਕ ਪੰਜ ਇੱਕ ਦਾ ਲੱਗੂ ਭਾਈ। ਚਲਾ ਦੀ ਜੀ ਮੋਟਰ, ਤਿਆਰ ਆ ਮਸਾਲਾ ਆਪਣਾ।
ਫਿਰ ਆਪਣੇ ਭਾਂਸਾ ਜੀ ਵੀ ਪਹੁੰਚ ਗਏ ਸੀ ਜੀ ਸੇਵਾ ਕਰਾਉਣ ਆਪਣੇ।
ਆ ਚੱਕਣੀਆਂ ਜੀ ਫਿਰ ਇੱਟਾਂ ਸੀ ਟਰੈਕਟਰ ਨਾਲ ਹੀ ਚੱਕੀਆਂ ਜੀ। ਇਹਦੇ ਚੱਕ ਕੇ ਉੱਥੇ ਹੀ ਲਾ ਲਈ। ਚੱਲ ਪਿਆ ਕੰਮ ਜੀ ਮਿਸਤਰੀ ਦਾ, ਚੱਲੀ ਜਾਂਦਾ ਜੀ ਕੰਮ ਮਾਰੋ ਮਾਰ। ਚੱਲ ਪਿਆ, ਰੁੜ ਪਿਆ ਕੰਮ ਜੀ। ਹੁਣ ਕਹਿੰਦੇ ਚੱਕ ਕੇ ਮਾਰੀਆਂ ਇੱਟਾਂ ਉੱਥੇ ਸਾਰੀਆਂ। ਇਹ ਹੁਣ ਪੱਟਾਂਗੇ ਫਰਸ਼। ਆ ਫਰਸ਼ ਪੱਟਣਾ, ਇਹ ਵੀ ਨਵਾਂ ਲਾਵਾਂਗੇ ਹੁਣ। ਚਾਹ ਚੂਹ ਪੀ ਕੇ ਮਿੱਤਰੋ, ਰੋਟੀ ਰੋਟੀ ਖਾ ਕੇ ਦੁਬਾਰੇ ਫੇਰ ਲਾ ਕੇ ਪੀਂਘੇ ਭਰਨ ਬਾਈ। ਫਰਸ਼ ਲਾ ਕੇ ਪੱਟਣੇ ਤੋਂ ਬਾਅਦ ਇੱਥੋਂ ਪਾਈਪ ਪਾਉਣਾ। ਮਾਨਸਾ ਵੀ ਕਾਇਮ ਹੋਇਆ ਫਿਰਦਾ, ਕੀਲੇ ਕੂਲੇ ਮਾਰਦਾ ਸੜਦਾ। ਉਧਰ ਮਸਾਲਾ ਚੱਲ ਰਿਹਾ ਸਾਡਾ ਪੂਰਾ ਮਾਰੋ ਮਾਰ।
ਬਲੌਗ ਪੂਰਾ ਵਧੀਆ ਬਣਾ ਦੇ।
ਬਲੌਗ ਗੱਲ ਬਣਾ ਦਿਆਂਗੇ ਬਲੌਗ ਦੀ। ਬਲੌਗ ਅੱਜ ਸਪੈਸ਼ਲ ਆਪਾਂ ਦੁਬਾਰੇ ਤਾਈਓ ਸ਼ੁਰੂ ਕਰਿਆ ਬਣਸੇ, ਪਹਿਲਾਂ ਬੰਦ ਸੀ ਬਲੌਗ ਆਪਣਾ। ਉਧਰ ਮੋਤੀ ਡਿਸਕਸ ਚੱਲ ਰਹੀ ਹੈ, ਸਮਝਾ ਰਿਹਾ ਉਹਨੂੰ, ਕਹਿੰਦਾ ਵੀ ਐਂ ਗੱਲਬਾਤ, ਐਂ ਗੱਲਬਾਤ। ਸੱਬਲ ਨੂੰ ਆਹ ਤਰੀਕਾ ਵਧੀਆ ਜੀ, ਕਹੀ ਨਾਲ, ਕਹੀ ਵਾਲਾ।
ਕਹੀ ਨਾਲ ਤਾਂ ਉਹਦੀ ਪੱਟਿਆ ਜਾਂਦਾ, ਸਹੀ ਗੱਲ ਹੈ। ਇਹ ਤਰੀਕਾ ਲੋਟ ਆ, ਨਹੀਂ ਅਸੀਂ ਔਖੇ ਹੁੰਦੇ ਪਹਿਲਾਂ ਸੱਬਲ ਨਾਲ। ਹੁਣ ਚੱਲੇ ਜੀ ਆਪਾਂ ਮੰਮੀ ਨੂੰ ਲੈਣ, ਮੰਮੀ ਆ ਚੁੱਕੀ ਹੈ। ਹੁਣ ਚੱਲੇ ਜੀ ਆਪਾਂ ਮੰਮੀ ਨੂੰ ਲੈਣ ਧਨੌਲੇ। ਲਿਆਂਦੀ ਜੀ ਮੰਮੀ ਆ ਗਈ। ਮੰਮੀ ਬਣਾ ਫਿਰ ਕੰਮ ਖੜਾ ਸੀ ਨਾ, ਇਹ ਹੁਣ ਰਾਏ ਦੇਊ ਸਾਨੂੰ ਵੀ ਕਿਵੇਂ ਖੁਰਲੀ ਬਣਾਉਣੀ ਹੈ, ਕਿਵੇਂ ਕੀ ਕਰਨਾ। ਆ ਗਈ ਜੀ ਸਾਡੀ ਮੰਮੀ।
ਰਾਤ ਤਾਂ ਰੁੱਸ ਗਿਆ ਸੀ, ਕਹਿੰਦਾ ਮੈਂ ਨਹੀਂ ਜਾਂਦਾ।
ਦੇਖੋ ਜੀ ਚੀਜ਼ੀ ਵੀ ਲੈ ਕੇ ਆਈ ਹੈ ਕਰਮਨ ਲਈ।
ਤੂੰ ਵਗ ਜਾ ਜੇ ਜੇ ਤੂੰ ਜਾਵੇਂਗੀ।
ਕਰਮਨ ਲਈ ਕੀ ਲਿਆਂਦਾ ਮਾਂ ਤਾਂ ਅੱਜ ਦਿਖਾਈ
ਅੰਗੂਰ ਨੇ ਮੈਂ ਆਪਦੇ ਪੋਤੇ ਨੂੰ ਲੈ।
ਹੈ। ਹੋ ਤੇਰੀ ਅੰਗੂਰ ਆਪਣੇ ਪੋਤੇ ਲਈ।
ਫੇਰ ਰਾਤ ਤਾਂ ਰੁੱਸ ਗਿਆ, ਹੁਣੀ ਵਗ ਜਾ ਜੇ ਜਾਣਾ, ਮੁੜ ਕੇ ਆਈ ਨਾ, ਨਾ ਨਹੀਂ ਜਾਈ ਨਾ ਕਰਕੇ ਮੈਨੂੰ ਕਹਿੰਦਾ ਨਾ ਨਹੀਂ ਜਾਵਾਂਗੀ। ਮੈਂ ਕਿਹਾ, ਦੱਸ ਦੇ, ਚੱਲ ਵਗ ਤਾਂ ਜਾਈ ਇੱਕ ਦਿਨ, ਕੱਲ੍ਹ ਨੂੰ ਆ ਜੀ। ਫੇਰ ਕਹਿੰਦਾ ਮੈਂ ਜਾਊਂ। ਮੈਂ ਕਿਹਾ ਕਰਮ ਨਾਲ। ਫਿਰ ਇਹਦੀ ਭੂਆ ਨੇ ਨਾ ਤੋਰਿਆ, ਕਹਿੰਦੀ ਮਾਂ ਮੇਰਾ ਜੀ ਨਹੀਂ ਲੱਗਣਾ। ਕਹਿੰਦਾ ਉਹ ਕਰਕੇ ਆਊਂ ਕਰਮ ਨਾਲ। ਕੀ ਚੀਟਿੰਗ ਹੁੰਦੀ ਆ ਕਿ ਲੜਾਈ ਹੁੰਦੀ ਆ?
ਫੈਟਿੰਗ।
ਉਹਨਾਂ ਦੇ ਗੁਆਂਢ 'ਚ ਮੌਤ ਹੋ ਗਈ ਉਹ ਜਿਹੜੀ।
ਕਰਮਨ ਨੂੰ ਅੱਜ ਚੀਜ਼ਾਂ ਬਹੁਤ ਮਿਲਣਗੀਆਂ। ਕਰਮਨ ਨੇ ਇੱਟਾਂ ਸਾਰੀਆਂ ਚਾਰ ਪੀਂਘੇ ਕਰਮਨ ਨੇ ਲਾਏ ਨੇ। ਬਹੁਤ ਕੰਮ ਕਰਾਇਆ ਭਾਈ ਅੱਜ ਇਹਨੇ। ਅੱਜ ਨੀਂਦ ਦੇਖੀ ਆਉਂਦੀ ਦਾਦੀ ਹੁਣ, ਦਾਦੀ ਹੁਣ ਨੁਕਸ ਦੱਸੂ ਕੋਈ।
ਸਤਿ ਸ੍ਰੀ ਅਕਾਲ ਕਹਿੰਦੇ ਬੋਲਿਆ ਨਾ ਕਰ। ਉਹ ਫਿਰ ਮੈਨੂੰ ਕਹਣਗੇ
ਹਾਂ ਇਹ ਕਦੋਂ ਕਿਹਾ ਸੀ ਬੋਲ ਚਾਚਾ, ਕਿਹਾ ਨਹੀਂ ਬਾਰੀ ਬਾਰੀ ਏਦਾਂ ਬਾਰੀ ਬਾਰੀ ਕਹਿੰਦੇ ਸੀ ਮੈਂ ਮੰਮੀ ਬਣਾ ਯਾਰ।
ਦੁਨੀਆ ਕਰਨ ਲੱਗੀ। ਮੈਨੂੰ ਕਹਿੰਦਾ ਨਾ ਮਿਸਤਰੀ ਨੂੰ ਦੱਸ। ਮੈਂ ਕਿਹਾ ਇਹ ਤਾਂ ਮਿਸਤਰੀ ਦੂਜੇ ਸੀ।
ਆਹ ਦੇ ਭੋਲਾ ਚਾਚਾ ਕਹਿੰਦਾ ਵੀ ਵਿੱਚ ਪਾਣੀ ਡਿੱਗੂ ਹੁੰਦਾ ਸੀ ਇਹਦਾ ਕੀ ਜੇ ਥੋੜੀ ਜਿਹੀ ਇੱਧਰ ਅਸੀਂ ਤਾਂ ਕਿਹਾ ਸੀ ਪ੍ਰੀਤ ਨੂੰ ਇੱਧਰ ਨੂੰ ਕਰ ਲੈ, ਮੰਨੀ ਨਹੀਂ।
ਮੈਂ ਕਿਹਾ ਤਾਂ ਹੈਗਾ ਸੀ ਪ੍ਰੀਤ ਨੂੰ। ਮੈਂ ਕਿਹਾ ਸੀ, ਮੈਂ ਕਿਹਾ ਵਿੱਚ ਦੇ।
ਉਹ ਕਹਿੰਦੇ ਕਿਤੇ ਪੈਣਾ ਮੀਂਹ ਕਹਿੰਦੇ,
ਜੇ ਹੁਣ ਪਈ ਗਿਆ ਮੀਂਹ ਦਾ ਕੀ ਪਤਾ ਹੁੰਦਾ।
ਹੋਰ ਮੈਂ ਤਾਂ ਨਹੀਂ ਸੀ, ਮੈਂ ਕਿਹਾ ਐਂ ਵੀ ਖਾਲੀ ਐਂ ਬਣਾ ਕੇ ਐਂ ਪਾਣੀ ਕਰ ਲਿਆ ਕਿਤੇ।
ਇਹਦਾ ਲਾ ਦਾਂਗੇ ਪਾਈਪ ਲਾ ਦਾਂਗੇ। ਮੈਂ ਇੰਨਾ ਕੁ ਟੋਟਾ
ਅੱਛਾ ਜੀ। ਹੋਰ ਮੈਂ ਤਾਂ ਇਹਨੂੰ ਐਂ ਸੀ
ਚੱਕ ਮਾਂ। ਹੁਣ ਹੋਰ ਰਾਇ ਦੇਖ ਲੈ ਇੱਥੇ ਬਹਿ ਕੇ ਐਂ ਵੀ ਫਰਸ਼ ਕਿਹੜੇ ਹਿਸਾਬ ਤੇ ਲਾਉਣਾ, ਕਿੱਥੇ ਕੀ ਕਰਨਾ।
ਉਹ ਉਹ ਮਿਸ।
ਪਾ ਨਾ ਕਹੀ ਵੱਜ ਗਈ ਜੀ। ਆ ਦੇਖੋ ਕਹੀ ਬੁੜਕ ਕੇ ਰੋੜੇ ਤੇ ਮੇਰੇ ਹਾਈ ਕੋਠੇ ਤੇ ਵੱਜ ਗਈ। ਡੂੰਗੀ ਵਾਲੀ ਖੁੱਭ ਗਈ, ਲਹੂ ਵਾਲਾ ਨਿਕਲੇ।
ਜੇ ਐ ਪਤਾ ਹੁੰਦਾ ਵੀ ਕਹੀ ਵੱਜੂ, ਫਿਰ ਆਪਾਂ ਸੱਬਲ ਨਾਲ ਹੀ ਪੱਟੀ ਜਾਂਦੇ ਸੀ, ਵਧੀਆ ਸੀ ਯਾਰ।
ਹੋਰ ਅੰਬ ਲੱਪੜ ਖਾ ਕੇ ਜਾ ਇੱਕ। ਕਿਹੜੀ ਗੱਲ ਤੇ ਲਾਵਾਂ ਦੱਸ? ਇੱਧਰਲੇ ਪਾਸੇ ਕਿ ਇੱਧਰ? ਇੱਧਰ ਇੱਧਰ ਲਾ ਦਿੰਦੇ ਆ, ਸੋਹਣੀ ਲੱਗਦੀ ਆ ਯਾਰ। ਕਿਹੜੀ ਤੇ ਲਾਵਾਂ ਦੱਸੀ? ਇੱਥੇ ਲਾ, ਇੱਥੇ ਲੈ ਇੱਧਰ ਕਰ ਫਿਰ ਮੂੰਹ ਲਾਈਏ। ਆ ਆ ਇਹ ਆ ਜੀ ਸਾਡਾ ਅੰਬ, ਖੇਡ ਲਓ ਫਿਰ।
ਆ ਲਾ ਲਾ ਫਿਰ।
ਕੀ ਕਹਿੰਦਾ ਫਿਰ ਤਾਂ?
ਇੱਕ ਆ ਵੀ ਟੁੱਟੀ ਹੋਈ ਚੱਕ ਲਾ।
ਹਾਂ ਹਾਂ ਹਾਂ,
ਚੁੱਕ ਲੈ ਤੇ ਫਿਰ।
ਤੇਰਾ ਚਾਚਾ ਕੰਮ ਕਰਾਈ ਜਾਂਦਾ ਸਾਡੇ ਨਾਲ। ਚੱਕੋ ਜੀ, ਮੋਟੂ ਨੇ ਵੀ ਪਾਤਾ ਯੋਗਦਾਨ ਸਾਡੇ ਕੰਮ 'ਚ।
ਹਟ ਜਾ।
ਬਸ ਬਸ ਬਸ, ਚੱਕੋ, ਧੰਨਵਾਦ। ਨਿਬੜ ਗਿਆ ਫਰਸ਼ ਦਾ ਵੀ, ਪੱਟਿਆ ਗਿਆ ਵੀ।
ਇਸ ਕਾ ਆਗੇ ਬੰਦੂਕ ਹੋਣੀ।
ਆ ਚੱਕ ਬਈ, ਆ ਵੀ। ਸਹੀ ਗੱਲ ਆ, ਟੋਟੇ ਵਰਗੇ ਨਹੀਂ ਆਏ ਜੀ ਮੁੜ ਕੇ। ਮੰਨਾ ਤਾਂ ਆ ਗਿਆ। ਪੂਰਾ ਚੱਲ ਰਿਹਾ ਕੰਮ। ਕਰਮਨ ਕਰਦਾ ਫੜਾ ਬਾਈ ਨੂੰ, ਕਰਦ ਲਿਆਓ ਬਾਈ ਨੂੰ ਫੜਾ, ਬੋਰੀ ਖੋਲਣੀ ਆ ਸੀਮੈਂਟ ਦੀ। ਤੀਜੀ ਬੋਰੀ ਚੱਲ ਪਈ ਜੀ, ਤੀਜੀ ਬੋਰੀ। ਪੂਰਾ ਕੰਮ ਖਿੱਚਦਾ ਜੀ ਅੱਜ, ਜਿਵੇਂ ਪਹਿਲਾ ਦਿਨ ਸੀ। ਤੁਸੀਂ ਦੇਖੋਗੇ ਬਲੌਗ 'ਚ ਕਿਵੇਂ ਕੰਮ ਸ਼ੁਰੂ ਕਰਿਆ ਸੀ, ਕਿੱਥੇ ਮਾਰਿਆ ਕੰਮ। ਮਿਸਤਰੀ ਬਹੁਤ ਹਿੰਮਤੀ ਮਿਸਤਰੀ ਨੇ ਸਾਡੇ। ਪਾਇਆ ਪਾਇਆ ਪਾਤਾ ਮਿੱਤਰੋ। ਪਹਿਲਾਂ ਤਾਹਾਂ ਕਰ ਲਿਆ ਸੀ ਥੋੜਾ ਜਿਹਾ ਮੋਹਰ, ਹੁਣ ਕਹਿੰਦੇ ਜਮਾ ਥੱਲੋਂ ਇਹ ਢਾਲ ਪੂਰੀ ਹੋਊ, ਇੱਥੇ ਬਣਾ ਦਿਆਂਗੇ ਹੁਰਦੀ। ਕਰਿਓ ਚੈੱਕ ਤੁਸੀਂ ਕੰਮ ਸਾਡਾ ਕਿਵੇਂ।
ਵੀ ਜੇ ਆਪਾਂ ਨੂੰ ਬਾਹਲੀ ਉੱਚੀ ਲੱਗ ਗਿਆ, ਤੂੰ ਕਹਿੰਦਾ ਤਿੰਨ ਰਾਂ ਦੇ ਖੁਰਲੀ ਡੂੰਘੀ ਕਰਨੀ ਆ, ਫਿਰ ਤਾਂ ਫਰਸ਼ ਆਹ ਥੱਲੇ ਵਾਲੇ 'ਚ ਹੀ ਲੱਗ ਜੂਗਾ।
ਹਾਂ,
ਇਹ ਤਾਂ ਫਰਸ਼ ਇਸੇ 'ਚ ਹੀ ਲਾ ਦਿੰਦੇ ਆ, ਇੱਥੇ ਹੀ ਲੱਗ ਜੂ ਫਰਸ਼ ਤੇ ਇੰਨੀ ਉੱਚੀ ਹੋ ਜੂ ਫਿਰ ਤੇਰੀ ਇਹ।
ਫਿਰ ਮੈਂ ਕਹਿੰਦਾ ਥੱਲੇ ਵਾਲੇ ਦੀ ਲਾ ਦਿਓ ਹਨਾ।
ਫਿਰ ਥੱਲੇ ਵਾਲੇ 'ਚ ਲਾ
ਤੁਹਾਡੀ ਸਕੀਮ ਕਿਆ ਗੱਗੂ ਤੋਂ ਹਨਾ, ਦੇਖੀ ਸਕੀਮ। ਆ ਗਿਆ ਆ ਗਿਆ ਆ ਗਿਆ, ਚੱਕ। ਹਵਾ ਨਿਕਲ ਜੂ ਜਿਹੜੀ ਮਾੜੀ ਮੋਟੀ ਹੈਗੀ। ਲੈਵਲ ਕਰ ਰਹੇ ਹਾਂ ਜੀ ਉਹ ਫਰਸ਼ ਨਾਲ, ਦੇਖਾਂਗੇ ਫਿਰ ਉਹਦੇ ਬਰਾਬਰ ਹੀ ਲਾ ਦਿਆਂਗੇ ਫਿਰ। ਕੱਲ੍ਹ ਨੂੰ ਫਿਰ ਇਹ 'ਚ ਇੰਟਰਲੋਕ ਲਾਉਣੀ ਪਏਗੀ, ਇੱਕੋ ਜਿਹੀ ਗੱਲ ਬਣ ਜੂ, ਤਾਂ ਕਰਕੇ ਲੈਵਲ ਕੱਢ ਕੇ ਦੇਖ ਰਹੇ ਹਾਂ। ਬਾਕੀ ਮਿਸਤਰੀ ਕਹਿੰਦਾ ਉਹ ਉੱਚਾ, ਸਾਨੂੰ ਉਹ ਨੀਵਾਂ ਲੱਗਦਾ। ਲੱਗ ਜੂ ਪਤਾ ਜੀ, ਦੂਧ ਕਾ ਦੂਧ ਪਾਣੀ ਕਾ ਪਾਣੀ।
ਹਾਂ ਲੈ ਲਾ। ਮੈਂ ਨਾ
ਨਾ ਉੱਚਾ ਇੱਧਰ ਲਾ।
ਕਿਹੜਾ
ਇੱਕ ਦਾ ਉੱਚਾ, ਇੱਕ ਬਾਂਦਰ ਦਾ ਉੱਚਾ।
ਕਿੱਥੇ ਲਾਈ ਸੀ ਨਿਸ਼ਾਨੀ ਜੇ ਆਪਾਂ? ਆਹ ਤੀ ਬਈ ਨਿਸ਼ਾਨੀ ਉਰੇ ਸੀ ਹੈ ਨਾ,
ਨਿਸ਼ਾਨੀ ਹਾਂ ਇਹੀ ਹੈ ਨਾ, ਇਹ ਇੱਕ ਦਾ ਨੀਵਾਂ
ਨੀਵਾਂ ਹੀ ਕਹਿਣਾ।
ਨੀਵਾਂ ਹੋ ਗਿਆ।
ਹਾਂਜੀ, ਇੰਨਾ ਨਹੀਂ ਮੈਂ ਜੀ।
ਆਹ ਨੀਵਾਂ ਨਾ ਇੱਧਰਲਾ।
ਹਾਂ।
ਹਾਂ, ਫਿਰ ਐਂ ਕਹਿਣਾ ਮੈਂ ਉਹ ਵੀ ਨੀਵਾਂ ਹੀ ਰੱਖ ਦਿਓ ਮਿਸਤਰੀ,
ਉਹਦੇ ਬਰਾਬਰ ਦਾ ਪੂਰਾ।
ਕਿਉਂਕਿ ਨੀਵੇਂ ਦਾ ਤਾਂ ਹੱਲ ਹੋ ਜਾਊਗਾ ਹਨਾ ਗੱਗੂ।
ਨਾ ਨਾ
ਮੋੜ ਦੇ।
ਬਣਾ ਦੀ ਗੱਲ ਜੀ, ਪੈਪ ਢੱਕਦਾ ਪੂਰਾ ਮਸਾਲੇ ਨਾਲ। ਐਂ ਨਹੀਂ ਹੈਗਾ ਫਿਰ ਚਾਹੇ ਟਰਾਲੀ ਭਰੀ ਹੋਈ ਚੜ੍ਹੀ ਜਾਊ ਵੀ ਪੈਪ ਦਬ ਜਾਊ, ਐਸੀ ਗੱਲ ਨਹੀਂ ਹੈਗੀ ਕੋਈ।
ਦੇਖੋ ਜੀ।
ਚਲੋ ਬਸ ਠੀਕ ਹੈ।
ਬਾਈ ਬਾਤ ਦੇ ਲੈ ਕੇ ਜਾਊਂਗੇ।
ਬਾਈਪਾਸ ਤੇ ਲੈ ਕੇ ਜਾਵਾਂਗੇ। ਚੱਕੋ ਜੀ, ਮਿੱਟੀ ਦਾ ਪਿੰਗਾ ਵੀ ਹੋ ਗਿਆ ਰੈਡੀ।
ਪਾਪਾ ਮੇਰਾ ਪਾਪਾ ਮੇਰਾ ਲੈ ਕੇ ਆਊਗਾ।
ਆਹ ਕਹਿੰਦਾ ਮੇਰਾ ਪਾਪਾ ਲੈ ਕੇ ਜਾਊਗਾ ਟਰੈਕਟਰ।
ਲੱਕੜੀ ਤਾਂ ਹੋਰ ਪਾ।
ਇਹਨੇ ਕਹਿਤਾ ਬਸ ਪਾਪਾ ਲੈ ਕੇ ਜਾਊ, ਪਾਪਾ ਲੈ ਕੇ ਜਾਊ।
ਮੇਰਾ ਪਾਪਾ ਲੈ ਕੇ ਆਊ।
ਅੱਛਾ ਤੇਰਾ ਪਾਪਾ, ਉਹ ਕਹਿੰਦਾ ਯਾਰ ਜਦੋਂ ਇਹਨੇ ਕਹਿਤਾ ਯਾਰ ਅੱਗੂ ਨੇ ਚਾਚਾ ਹੁਣ ਤਾਂ ਇਹਦੇ ਪਾਪਾ ਹੀ ਲੈ ਕੇ ਜਾਊ ਯਾਰ।
ਮੇਰਾ ਪਾਪਾ ਲੈ ਕੇ ਆਊਗਾ ਟਰੈਕਟਰ।
ਹਾਂ ਆ ਦੇਖ,
ਮੇਰਾ ਮੇਰਾ ਪਾਪਾ ਤੇਰਾ ਟਰੈਕਟਰ ਲੈ ਕੇ ਆਊਗਾ।
ਉਹ ਕਹਿੰਦਾ ਮੇਰਾ ਪਾਪਾ ਤੇਰਾ ਟਰੈਕਟਰ ਲੈ ਕੇ ਜਾਊ। ਚੱਲ ਕੋਈ ਨਾ ਯਾਰ, ਇਹਨੂੰ ਲੈ ਜਾਣ ਦੇ ਯਾਰ। ਠੀਕ ਆ, ਆਹ ਲੈ ਗਏ ਜੀ। ਪਿੰਗਾ ਦਾ ਬਹੁਤ ਆ ਹਨਾ ਚਾਚਾ, ਲਾਇਆ ਤਾਂ ਜਾਂਦਾ ਮਿਸਤਰੀ। ਫਰਸ਼ ਹੋ ਗਿਆ ਜੀ ਖੁਰਲੀ ਦਾ ਫਰਸ਼ ਤੱਕ ਰੈਡੀ। ਆਹ ਰਹਿ ਗਿਆ ਭਰਨ ਵਾਲਾ, ਆਹ ਮਾਰਦੇ ਆ ਚੱਕ ਕੇ। ਖੁਰਲੀ ਦਾ ਤਾਂ ਫਰਸ਼ ਹੋ ਗਿਆ ਰੈਡੀ, ਕੱਲ੍ਹ ਨੂੰ ਲੱਗਦਾ ਰਹੂ ਜੀ। ਕੰਮ ਬਹੁਤ ਨਿਬੜ ਗਿਆ ਜੀ ਅੱਜ। ਪਾਤੀ ਬਈ ਇਹਦੇ ਵੀ ਪਾਈਪ ਜਿਹੇ ਤੇ ਵੀ ਮਿੱਟੀ, ਇੰਨਾ ਕੰਮ ਹੋ ਗਿਆ ਅੱਜ। ਸਾਡਾ ਕੰਮ ਬਹੁਤ ਖਿੱਚਿਆ ਗਿਆ। ਫਰਸ਼ ਪੱਟ ਕੇ ਸਾਰਾ ਉਹ ਇੱਟਾਂ ਉੱਧਰ ਹੋ ਗਈਆਂ, ਇਹ ਤਾਂ ਮਿੱਟੀ ਹਮਾਰ ਹੋ ਗਈ, ਪੀਂਘਾ ਆ ਗਿਆ ਮਿੱਟੀ ਦਾ, ਕੰਮ ਓਕੇ ਰਿਪੋਰਟ ਹੋ ਗਿਆ ਪੂਰਾ। ਆ ਵੀ ਭਰ ਗਿਆ ਪਾਈਪ ਜੇ ਲਈ। ਮਿਸਤਰੀ ਸਾਡੇ ਰੈਡੀ ਨੇ, ਤਿਆਰ ਖੜੇ ਨੇ ਜਾਣ ਲਈ। ਆ ਸਾਡੇ ਰੋਟਾ ਵਰਗੇ ਨਹਾ ਧੋ ਕੇ ਆ ਗਏ। ਕਰਮਨ ਖੇਡੀ ਜਾ ਰਿਹਾ ਮਿੱਟੀ ਨਾਲ। ਨਹਾ ਲਾ ਪੁੱਤਰੀ। ਚੰਗਾ ਜੀ ਮਿਸਤਰੀ ਜੀ, ਧੰਨਵਾਦ ਜੀ ਬਹੁਤ ਬਹੁਤ। ਠੀਕ ਆ ਬਾਈ, ਆ ਜੀ ਫਿਰ ਤੜਕੇ। ਕੱਖ ਵੱਖ ਮਿੱਤਰੋ ਫਿਰ ਸਵੇਰੇ ਹੀ ਪਾਵਾਂਗੇ, ਭਰ ਕੇ ਧਰ ਲਏ, ਕਿਉਂਕਿ ਖੁਰਲੀਆਂ ਦੇ ਖਾ ਜਾਣਗੇ ਖੁਰਲੀਆਂ ਲਈ, ਤਾਂ ਕਰਕੇ ਸਵੇਰੇ ਪਾਵਾਂਗੇ। ਇਹਨਾਂ ਨੂੰ ਪਾਤੇ ਸੀ, ਦੂਜਿਆਂ ਨੂੰ ਨਹੀਂ। ਫੜ ਰੈਂਬੋ ਵੀ ਮਿੱਤਰੋ ਫਿਰ ਇੱਥੇ ਬੰਨਤਾ ਸੀ ਅੱਜ। ਦਿਨੇ ਫਿਰ ਟੌਂ ਟੌਂ ਬੜਾ ਕਰਦਾ ਮਿਸਤਰੀ ਦੇ ਕਰਕੇ, ਤਾਂ ਕਰਕੇ ਬਾਹਰੇ ਬੰਨ ਬੰਨਤਾ ਸੀ। ਹੁਣ ਇਹਨੂੰ ਵੀ ਛੱਡ ਦਈਏ, ਹਨੇਰਾ ਹੋ ਗਿਆ। ਚੰਗਾ ਵੀ ਮਿੱਤਰੋ, ਗੁੱਡ ਨਾਈਟ, ਮਿਲਦੇ ਹਾਂ ਅਗਲੇ ਬਲੌਗ 'ਚ।